ਪਿਆਰੇ ਬੱਚਿਓ, ਆਓ ਦੁਲਾਵਾਂ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਆਓ ਦੁਲਾਵਾਂ ਮਾਤਰਾ ਦੀ ਮੁਹਾਰਨੀ ਬੋਲਦੇ ਹਾਂ। ਸੱਸੇ ਦੁਲਾਵਾਂ ਸੈ, ਹਾਹੇ ਦੁਲਾਵਾਂ ਹੈ, ਕੱਕੇ ਦੁਲਾਵਾਂ ਕੈ, ਖੱਖੇ ਦੁਲਾਵਾਂ ਖੈ, ਗੱਗੇ ਦੁਲਾਵਾਂ ਗੈ, ਘੱਗੇ ਦੁਲਾਵਾਂ ਘੈ, ਚਿੱਚੇ ਦੁਲਾਵਾਂ ਚੈ, ਛੱਛੇ ਦੁਲਾਵਾਂ ਛੈ, ਜੱਜੇ ਦੁਲਾਵਾਂ ਜੈ, ਝੱਜੇ ਦੁਲਾਵਾਂ ਝੈ, ਟੈਂਕੇ ਦੁਲਾਵਾਂ ਟੈ, ਠੱਠੇ ਦੁਲਾਵਾਂ ਠੈ, ਡੱਡੇ ਦੁਲਾਵਾਂ ਡੈ, ਢੱਡੇ ਦੁਲਾਵਾਂ ਢੈ, ਤੱਤੇ ਦੁਲਾਵਾਂ ਤੈ, ਥੱਥੇ ਦੁਲਾਵਾਂ ਥੈ, ਧੱਦੇ ਦੁਲਾਵਾਂ ਧੈ, ਨੰਨੇ ਦੁਲਾਵਾਂ ਨੈ, ਪੱਪੇ ਦੁਲਾਵਾਂ ਪੈ। ਆਓ ਸ਼ਬਦ ਬੋਲਦੇ ਹਾਂ। ਪੱਪੇ ਦੁਲਾਵਾਂ ਪੈ ਰਾਰਾ ਪੈਰ, ਵਾਵੇ ਦੁਲਾਵਾਂ ਵੈ ਨੰਨਾ ਵੈਣ, ਥੱਥੇ ਦੁਲਾਵਾਂ ਥੈ ਲੱਲੇ ਕੰਨਾ ਲਾ ਥੈਲਾ, ਐੜੇ ਦੁਲਾਵਾਂ ਐ ਨੰਨਾ ਕੱਕਾ ਐਨਕ, ਕੱਕੇ ਦੁਲਾਵਾਂ ਕੈ ਮੰਮਾ ਰਾਰੇ ਕੰਨਾ ਰਾ ਕੈਮਰਾ, ਜੱਜੇ ਦੁਲਾਵਾਂ ਜੈ ਬੱਬਾ ਰਾਰੇ ਕੰਨਾ ਰਾ ਜੈਬਰਾ, ਸੱਸੇ ਦੁਲਾਵਾਂ ਸੈ ਰਾਰਾ ਸੈਰ, ਗੱਗੇ ਦੁਲਾਵਾਂ ਗੈ ਸੱਸਾ ਗੈਸ, ਭੱਬੇ ਦੁਲਾਵਾਂ ਭੈ ਨਾਣਾ ਭੈਣ, ਬੱਬੇ ਦੁਲਾਵਾਂ ਬੈ ਠੱਠਾ ਬੈਠ, ਵਾਵੇ ਦੁਲਾਵਾਂ ਵੈ ਦੱਦਾ ਵੈਦ, ਕੱਕੇ ਦੁਲਾਵਾਂ ਕੈ ਦੱਦਾ ਕੈਦ, ਪੱਪੇ ਦੁਲਾਵਾਂ ਪੈ ਸੱਸੇ ਕੰਨਾ ਸਾ ਪੈਸਾ, ਥੱਥੇ ਦੁਲਾਵਾਂ ਥੈ ਲੱਲੇ ਕੰਨਾ ਲਾ ਥੈਲਾ, ਮੰਮੇ ਦੁਲਾਵਾਂ ਮੈਂ ਦੱਦੇ ਕੰਨਾ ਦਾ ਮੈਦਾ, ਸੱਸੇ ਦੁਲਾਵਾਂ ਸੈ ਨੰਨੇ ਕੰਨਾ ਨਾ ਸੈਣਾ, ਮੰਮੇ ਦੁਲਾਵਾਂ ਮੈਂ ਨੰਨੇ ਕੰਨਾ ਨਾ ਮੈਣਾ, ਹਾਹੇ ਦੁਲਾਵਾਂ ਹੈ ਜੱਜੇ ਕੰਨਾ ਜਾ ਹੈਜ਼ਾ, ਥੱਥੇ ਦੁਲਾਵਾਂ ਥੈ ਲੱਲੇ ਬਿਹਾਰੀ ਲੀ ਥੈਲੀ, ਪੱਪੇ ਦੁਲਾਵਾਂ ਪੈ ਲੱਲੇ ਬਿਹਾਰੀ ਲੀ ਪੈਲੀ, ਮੰਮੇ ਦੁਲਾਵਾਂ ਮੈਂ ਲੱਲੇ ਬਿਹਾਰੀ ਲੀ ਮੈਲੀ, ਛਿਛੇ ਦੁਲਾਵਾਂ ਸ਼ੈ ਨਾਣੇ ਬਿਹਾਰੀ ਨੀ ਛੈਣੀ, ਵਾਵੇ ਦੁਲਾਵਾਂ ਵੈ ਰਾਰੇ ਬਿਹਾਰੀ ਰੀ ਵੈਰੀ, ਕੱਕੇ ਦੁਲਾਵਾਂ ਕੈ ਦੱਦੇ ਬਿਹਾਰੀ ਦੀ ਕੈਦੀ, ਮੰਮੇ ਦੁਲਾਵਾਂ ਮੈਂ, ਡੱਡਾ ਮੰਮਾ, ਮੈਡਮ। ਬੱਬੇ ਦੁਲਾਵਾਂ ਬੈ, ਠੱਠਾ ਕੱਕਾ, ਬੈਠਕ। ਪੱਪੇ ਦੁਲਾਵਾਂ ਪੈ, ਦੱਦਾ ਲੱਲਾ, ਪੈਦਲ। ਮੰਮੇ ਦੁਲਾਵਾਂ ਮੈਂ, ਡੱਡਾ ਲੱਲਾ, ਮੈਡਲ। ਪੱਪੇ ਦੁਲਾਵਾਂ ਪੈ, ਕੱਕਾ ਟੈਂਕਾ, ਪੈਕਟ। ਜੱਜੇ ਦੁਲਾਵਾਂ ਜੈ, ਕੱਕਾ ਟੈਂਕਾ, ਜੈਕਟ। ਸੱਸਾ ਫੱਫੇ ਦੁਲਾਵਾਂ ਫੈ, ਦੱਦਾ, ਸਫੈਦ। ਬੱਬਾ ਨੰਨੇ ਦੁਲਾਵਾਂ ਨੈ, ਨਾਣਾ, ਬਨੈਣ। ਜੱਜੇ ਦੁਲਾਵਾਂ ਜੈ, ਬੱਬਾ ਰਾਰੇ ਕੰਨਾ ਰਾ, ਜੈਬਰਾ। ਫੱਫੇ ਦੁਲਾਵਾਂ ਫੈ, ਸੱਸਾ ਲੱਲੇ ਕੰਨਾ ਲਾ, ਫੈਸਲਾ। ਹਾਹੇ ਦੁਲਾਵਾਂ ਹੈ, ਰਾਰੇ ਕੰਨਾ ਰਾ, ਨੰਨਾ, ਹੈਰਾਨ। ਮੰਮੇ ਦੁਲਾਵਾਂ ਮੈਂ, ਦੱਦੇ ਕੰਨਾ ਦਾ, ਨੰਨਾ, ਮੈਦਾਨ। ਬੱਬੇ ਦੁਲਾਵਾਂ ਬੈ, ਟੈਂਕਾ, ਰਾਰੇ ਬਿਹਾਰੀ ਰੀ, ਬੈਟਰੀ। ਬੱਬੇ ਦੁਲਾਵਾਂ ਬੈ, ਠੱਠਾ ਨਾਣੇ ਕੰਨਾ ਨਾ, ਬੈਠਣਾ। ਪੱਪੇ ਦੁਲਾਵਾਂ ਪੈ, ਰਾਰੇ ਸਿਹਾਰੀ ਰੀ, ਸੱਸਾ, ਪੈਰਿਸ। ਸੱਸੇ ਦੁਲਾਵਾਂ ਸੈ, ਨੰਨੇ ਸਿਹਾਰੀ ਨੀ, ਕੱਕਾ, ਸੈਨਿਕ। ਦੱਦੇ ਦੁਲਾਵਾਂ ਦੈ, ਨੰਨੇ ਸਿਹਾਰੀ ਨੀ, ਕੱਕਾ, ਦੈਨਿਕ। ਸ਼ਿਸ਼ੇ ਦੁਲਾਵਾਂ ਸ਼ੈ, ਤੱਤੇ ਕੰਨਾ ਤਾ, ਨੰਨੇ ਬਿਹਾਰੀ ਨੀ, ਸ਼ੈਤਾਨੀ। ਐੜੇ ਦੁਲਾਵਾਂ ਐ, ਤੱਤਾ, ਵਾਵੇ ਕੰਨਾ ਵਾ, ਰਾਰਾ, ਐਤਵਾਰ। ਜੱਜਾ ਰਾਰਾ, ਨੰਨੇ ਦੁਲਾਵਾਂ ਨੈ, ਲੱਲਾ, ਜਰਨੈਲ। ਐੜਾ ਪੱਪਾ, ਰਾਰੇ ਦੁਲਾਵਾਂ ਰੈ, ਲੱਲਾ, ਅਪ੍ਰੈਲ। ਕੱਕਾ ਰਾਰਾ, ਨੰਨੇ ਦੁਲਾਵਾਂ ਨੈ, ਲੱਲਾ, ਕਰਨੈਲ। ਲੱਲੇ ਕੰਨਾ ਲਾ, ਲੱਲਾ, ਲਾਲ। ਟੈਂਕੇ ਦੁਲਾਵਾਂ ਟੈ, ਨਾਣਾ, ਟੈਨ, ਲਾਲਟੈਨ। ਜੱਜੇ ਦੁਲਾਵਾਂ ਜੈ, ਲੱਲਾ, ਜੈਲ। ਦੱਦੇ ਕੰਨਾ ਦਾ, ਰਾਰਾ, ਦਾਰ, ਜੈਲਦਾਰ। ਆਓ ਦੁਲਾਵਾਂ ਮਾਤਰਾ ਵਾਲੇ ਵਾਕਾਂ ਨੂੰ ਬੋਲਦੇ ਹਾਂ। ਸੱਸੇ ਦੁਲਾਵਾਂ ਸੈ, ਰਾਰਾ, ਸੈਰ। ਕੱਕਾ ਰਾਰਾ ਕਰ, ਸੈਰ ਕਰ। ਮੰਮੇ ਦੁਲਾਵਾਂ ਮੈਂ, ਚੱਚਾ, ਮੈਚ। ਖੱਖੇ ਲਾਵਾਂ ਖੇ, ਡੱਡਾ, ਖੇਡ, ਮੈਚ ਖੇਡ। ਪੱਪੇ ਦੁਲਾਵਾਂ ਪੈ, ਰਾਰਾ, ਪੈਰ। ਮੰਮੇ ਦੁਲਾਵਾਂ ਮੈਂ, ਲੱਲੇ ਲਾਵਾਂ ਲੇ, ਮੈਲੇ। ਹਾਹਾ ਨੰਨਾ ਹਨ, ਪੈਰ ਮੈਲੇ ਹਨ। ਪੱਪੇ ਦੁਲਾਵਾਂ ਪੈ, ਸੱਸੇ ਲਾਵਾਂ ਸੇ, ਪੈਸੇ। ਵਾਵੇ ਕੰਨਾ ਵਾ, ਲੱਲੇ ਬਿਹਾਰੀ ਲੀ, ਵਾਲੀ। ਥੱਥੇ ਦੁਲਾਵਾਂ ਥੈ, ਲੱਲੇ ਬਿਹਾਰੀ ਲੀ, ਥੈਲੀ। ਲੱਲੇ ਦੁਲਾਵਾਂ ਲੈ, ਪੈਸੇ ਵਾਲੀ ਥੈਲੀ ਲੈ।
ਕੱਕਾ ਰਾਰਾ ਨੰਨੇ ਦੁਲਾਵਾਂ ਨੈ ਲੱਲਾ ਕਰਨੈਲ, ਨੰਨੇ ਲਾਵਾਂ ਨੇ, ਪੱਪੇ ਦੁਲਾਵਾਂ ਪੈ, ਲੱਲੇ ਬੈਰੀ ਲੀ ਪੈਲੀ, ਵਾਵੇ ਕੰਨਾ ਵਾ, ਹਾਹੇ ਬੈਰੀ ਹੀ ਵਾਹੀ, ਕਰਨੈਲ ਨੇ ਪੈਲੀ ਵਾਹੀ। ਜੱਜਾ ਰਾਰਾ ਨੰਨੇ ਦੁਲਾਵਾਂ ਨੈ ਲੱਲਾ ਜਰਨੈਲ, ਕੱਕੇ ਦੁਲਾਵਾਂ ਕੈ ਮੰਮਾ ਰਾਰੇ ਕੰਨਾ ਰਾ ਕੈਮਰਾ, ਫੱਫਾ ਰਾੜਾ ਫੜ, ਜਰਨੈਲ ਕੈਮਰਾ ਫੜ। ਹਾਹੇ ਦੁਲਾਵਾਂ ਹੈ ਦੱਦਾ ਰਾਰਾ ਹੈਦਰ, ਕੱਕੇ ਦੁਲਾਵਾਂ ਕੈ ਮੰਮਾ ਰਾਰੇ ਕੰਨਾ ਰਾ ਕੈਮਰਾ, ਲੱਲੇ ਦੁਲਾਵਾਂ ਲੈ ਕੱਕੇ ਲਾਵਾਂ ਕੇ ਐੜੇ ਕੰਨਾ ਆ, ਹੈਦਰ ਕੈਮਰਾ ਲੈ ਕੇ ਆ। ਭੱਬੇ ਦੁਲਾਵਾਂ ਭੈ ਨਾਣਾ ਭੈਣ, ਸੱਸਾ ਵਾਵੇ ਦੁਲਾਵਾਂ ਵੈ ਟੈਂਕਾ ਰਾਰਾ ਸਵੈਟਰ, ਬੱਬੇ ਔਂਕੜ ਬੁ ਨਾਣਾ ਬੁਣ, ਭੈਣ ਸਵੈਟਰ ਬੁਣ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।